ਬਠਿੰਡਾ ਦੇ ਸਿਵਲ ਲਾਈਨ ਥਾਣੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਤਿੰਨ ਚੋਰਾਂ ਨੂੰ ਕਾਬੂ ਕਰ ਲਿੱਤਾ ਗਿਆ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਥਾਣਾ ਇੰਚਾਰਜ ਸਿਵਲ ਲਾਈਨ ਦਾ ਕਹਿਣਾ ਹੈ ਕਿ ਇਹ ਰਾਤ ਨੂੰ ਵਾਰਦਾਤ ਕਰਦੇ ਸੀ ਤੇ ਗਿੱਦੜਬਾਹੇ ਤੋਂ ਟ੍ਰੇਨ ਚੜ੍ਹ ਕੇ ਇਹ ਚੋਰ ਬਠਿੰਡੇ ਆਉਂਦਾ ਸੀ ਤੇ ਕਾਰ ਚੋਰੀ ਕਰਕੇ ਗਿੱਦੜਬਾਹੇ ਲੈ ਜਾਂਦਾ ਸੀ, ਜਿਸ ਤੇ ਸਿਵਲ ਲਾਈਨ ਥਾਣੇ ਅਤੇ ਪੀਸੀਆਰ ਇੰਚਾਰਜ ਤੇ ਹੋਰ ਜਿਹੜੇ ਮੁਲਾਜ਼ਮ ਨੇ, ਉਹਨਾਂ ਦੀ ਕੜੀ ਨਿਗਾਹ ਸੀ। ਲੇਕਿਨ ਚੋਰ ਇੰਨਾ ਸ਼ਾਤਰ ਸੀ ਕਿ ਉਹ ਤੀਜੀ ਅੱਖ ਤੋਂ ਨਹੀਂ ਬਚ ਸਕਿਆ, ਕਿਉਂਕਿ ਉਸ ਚੋਰ ਵੱਲੋਂ ਰਾਤ ਨੂੰ ਟ੍ਰੇਨ ਤੇ ਆ ਕੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਸੀ। ਲੇਕਿਨ ਉਹ ਸ਼ਾਤਰ ਚੋਰ ਆਖਿਰ ਪੁਲਿਸ ਦੇ ਅੜਿੱਕੇ ਚੜ੍ਹ ਹੀ ਗਿਆ। ਇਸ ਬਾਰੇ
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ।
ਇੱਕ ਉਹ ਚੋਰੀ ਦਾ ਮਾਮਲਾ ਸੀ ਜੀ, ਕੀ ਹੈ?
ਇਹ ਪਿਛਲੇ ਦਿਨਾਂ ਵਿੱਚ ਜਿਹੜਾ ਹੈਗਾ ਅਜੀਤ ਰੋਡ ਤੋਂ ਤਿੰਨ ਕਾਰਾਂ ਜਿਹੜੀਆਂ ਚੋਰੀ ਹੋਈਆਂ ਸੀ, ਜਿਸ ਵਿੱਚ ਸਾਡੇ ਵੱਲੋਂ ਮੁਕੱਦਮਾ ਨੰਬਰ 147 ਮਿਤੀ 19/6/25 ਅੰਡਰ ਸੈਕਸ਼ਨ 302 ਸਬ ਸੈਕਸ਼ਨ 2 BNS ਤੇ ਮੁਕੱਦਮਾ ਨੰਬਰ 177 ਡੇਟਡ 30/6/2025 ਅੰਡਰ ਸੈਕਸ਼ਨ 302, 303 ਸਬ ਸੈਕਸ਼ਨ 2 BNS ਥਾਣਾ ਸਿਵਲ ਲਾਈਨ ਦਰਜ ਰਜਿਸਟਰ ਕੀਤੀਆਂ ਗਈਆਂ ਸੀ, ਜਿਸ ਵਿੱਚ ਇੱਕ ਜੈਨ ਕਾਰ, ਇੱਕ ਅਲਟੋ ਤੇ ਇੱਕ ਵੈਗਨਰ ਜਿਹੜੀ ਕਾਰ ਜਿਹੜੀ ਹੈਗੀ ਹੈ ਚੋਰੀ ਹੋਈਆਂ ਸੀਗੀਆਂ, ਜਿਸ ਵਿੱਚ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ IPS ਜੀ ਦੇ ਜਿਹੜੇ ਹੈਗੇ ਆ ਦਿਸ਼ਾ ਨਿਰਦੇਸ਼ਾਂ ਤੇ ਵੱਖ-ਵੱਖ ਜਿਹੜੀਆਂ ਇਹ 'ਚ ਟੀਮਾਂ ਦਾ ਗਠਨ ਕੀਤਾ ਗਿਆ ਸੀ, ਜਿਸ ਵਿੱਚ ASI Sanjeev Kumar incharge PCR ਤੇ ASI Pritam Singh ਥਾਣਾ ਸਿਵਲ ਲਾਈਨ ਵੱਲੋਂ ਜਿਹੜਾ ਹੈਗਾ ਜੁਆਇੰਟਲੀ ਇਹਦੇ ਵਿੱਚ ਕੰਮ ਕਰਦੇ ਹੋਏ ਸਾਨੂੰ ਉਦੋਂ ਜਿਹੜੇ ਸਕਸੈਸ ਮਿਲੀ ਜਦੋਂ ਇਹਦੇ ਵਿੱਚ ਮੁਕੱਦਮੇ ਵਿੱਚ ਜਿਹੜਾ ਤਿੰਨ ਦੋਸ਼ੀ ਹੈ, ਗੁਰਜੀਤ ਸਿੰਘ ਏਲੀਅਸ ਕਾਲਾ, ਰਜੇਸ਼ ਕੁਮਾਰ ਤੇ ਵੇਦ ਪ੍ਰਕਾਸ਼, ਜਿਹੜੇ ਤਿੰਨ ਦੋਸ਼ੀ ਤਿੰਨੇ ਗਿੱਦੜਬਾਹਾ ਦੇ ਰਹਿਣ ਵਾਲੇ ਹੈ, ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਇਹਨਾਂ ਪਾਸੋਂ ਜਿਹੜੀਆਂ ਦੋ ਕਾਰਾਂ ਹੈ, ਅਲਟੋ ਤੇ ਵੈਗਨਰ ਦੀ ਜਿਹੜੇ ਬਾਡੀ ਤੇ ਚੈਸੀ ਤੇ ਜਿਹੜੇ ਇਹਨੇ ਇੰਜਨ ਤੇ ਸਪੇਅਰ ਪਾਰਟਸ ਵਗੈਰਾ ਜਿਹੜੇ ਸਾਰੇ ਬਰਾਮਦ ਕਰ ਲਏ ਗਏ।